ਹਾਂਜੀ ਹਾਂਜੀ, ਬਸ।
ਸਾਡੇ ਘਰ ਮੁਰੇ ਬੜੀਆਂ ਆਉਂਦੀਆਂ।
ਆ ਗਏ ਸ਼ਕਲ।
ਦੇ ਦੇ ਬੇਟਾ, ਦੇ ਦੇ।
ਜਿਹੜਾ ਆਪਾਂ ਨੂੰ ਉਸ ਦਿਨ ਆਪਣੇ ਉਹ ਗਿਆ ਸੀ ਨਾ।
ਇੱਕ ਤਾਂ ਮੁੰਡਾ ਅਜੇ ਸੀ।
ਚੀਕੂ ਵਾਲਿਆਂ ਦੀ ਗਲੀ 'ਚ।
ਆਹੋ।
ਉਹ ਆ।
ਉਹੀ ਮੁੰਡਾ।
ਹਾਂ, ਪੁਲਿਸ ਸਾਨੂੰ ਦੋ ਤਿੰਨ ਵਾਰੀ ਗਿਆ ਸਕੂਲ ਵੀ ਗਿਆ।
ਮੁੰਡਾ ਉਹਦਾ ਲਾਂਭਾ ਨਹੀਂ ਆ ਰਿਹਾ, ਕੰਮ ਸਹੀ ਕਰ ਰਿਹਾ, ਏਰੀਆ ਜਾਂ ਜ਼ਿਆਦਾ ਉਹਦੇ ਕੋਲ।
ਏਰੀਆ ਕਿੰਨਾ ਕੁ ਉਹ ਤੋਂ
ਆ ਜਾਓ, ਆ ਜਾਓ।
ਆਇਆ ਤੂੰ ਵੀ ਆ ਜਾ, ਤੂੰ ਵੀ ਆ ਦੇ, ਲਾਡੋ ਵੀ ਆਈ ਆ।
ਹੈਂ?
ਆਇਆ।
ਆ ਗੁੜੀਆ ਕੋ ਕਰਾ ਦਿੰਦੇ ਆ ਬੇਟਾ।
ਆਇਓ ਦੋ ਘੰਟੇ।
ਆਇਓ ਦੀਦੀ, ਆਜੋ ਆਜੋ ਆਜੋ। ਇੱਕ ਮਿੰਟ ਰੁਕ ਜਾਓ, ਇਹਨੂੰ ਪਹਿਲੇ ਵਿੱਚ ਕਰਨਾ।
ਚੱਲ ਲਾਡੋ ਚੱਲ।
ਰੁਕ ਜਾ ਬੇਟਾ, ਆ ਜਾ। ਆ ਜਾ ਬਈ, ਚਲੋ ਭਾਈ, ਦਿਓ ਨਾ ਲੱਡੂ ਦਿਓ ਜੀ। इसमें डाल दो बेटा, एक लड्डू बढ़ा दो, ये इसमें डाल दो ये। चलो।
ਲਾਡੋ ਇਸਮੇਂ ਪਾ ਦੇ।
ਜੈ ਸ਼੍ਰੀ ਰਾਮ, ਬੋਲੇ ਸੋ ਨਿਹਾਲ।
ਇਹਨੂੰ ਪਾ ਦੇ ਤੂੰ।
ਕੋਈ ਨਹੀਂ, ਕੋਈ ਨਹੀਂ, ਇਹੀ ਪਾ ਦੋ।
ਚੱਕ ਕੇ ਪਾ ਦੇ।
ਕੋਈ ਨਹੀਂ, ਕੋਈ ਨਹੀਂ, ਚਲੋ।
ਪਾ ਦੇ ਵਿੱਚ।
आप अभी खा लो।
ਹੈਲੋ।
ਉਹ ਨਹੀਂ
ਹੋ ਗਿਆ, ਹੋ ਗਿਆ ਜੀ, ਬਸ ਜਾਓ, ਹੋ ਗਿਆ।
ਚਲੋ, ਕੰਜਕਾਂ ਹੈਗੀਆਂ ਬੇਟਾ, ਬਾਤ ਨਹੀਂ ਕਰਾ ਇਧਰ ਇਧਰ।
ਲਾਡੋ।
ਠੀਕ ਹੈ, ਦੂਜੀ ਕਿੱਥੇ ਹੈ?
ਆ ਲਾਡੋ।
ਆਓ ਜੀ।
ਜਿੰਦਾਬਾਦ ਕਰਦੇ।
ये लो।
ਅਮਨ ਬੱਗਾ।
ये भी ले
ਜਿੰਦਾਬਾਦ।
ਬਾਰ ਕਰਦੇ, ਇੱਕ ਵਾਰ, ਇੱਕ ਵਾਰ ਕਰਦੇ ਜ਼ੋਰ ਦੀ।
ਮੁਬਾਰਕਾਂ ਜੀ, ਬਸ thank you ਜੀ।
बहुत बहुत धन्यवाद आपका, आपने घर बैठे हमारा काम कराया।
ਆਇਓ ਜੀ।
ਦੀਦੀ ਦੇਖੋ, ਬਸ ਬਸ ਬਸ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ
ਆ ਬਜ਼ੁਰਗਾਂ ਨੂੰ ਉਹ ਇੱਕ ਮਿੰਟ, ਐਵੇਂ
ਅੱਗੇ ਪਾ ਇੱਕ ਵਾਰ ਪਾ ਲਓ, ਫਿਰ ਅੱਗੇ ਪਾ ਲਓ। ਇੱਕ ਵਾਰ ਪਾ ਲਓ, ਫਿਰ ਅੱਗੇ ਪਾ ਲਓ।
Thank you, thank you. ਲੈ ਲੈ ਲੈ।
ਉਹ ਕਾਲੇ
ਠੀਕ ਹੈ, ਠੀਕ ਹੈ, ਲੈ ਲੈ ਲੈ।
ਤੁਹਾਡੇ ਪੈਸੇ।
ਚਲੋ ਇੱਕ ਗਰੁੱਪ ਫੋਟੋ ਕਰ ਲਓ ਜੀ ਸਾਰੇ, ਆਪਾਂ ਇੱਧਰ ਆ ਜਾਈਏ।
ਠੀਕ ਹੈ ਜੀ,
ਪੱਕਾ ਪਾਇਆ ਦੇਖੋ।
ਚਲੋ ਜੀ, ਚੱਲ ਗਰੁੱਪ ਫੋਟੋ ਕਰ ਲਈ। ਦੀਦੀ ਕਿੱਥੇ ਨੇ? ਆ ਜਾਓ ਤੁਸੀਂ ਵੀ ਆਓ ਦੀਦੀ। ਇੱਧਰ ਹੋ ਕੇ ਹੋ ਦੀਦੀ, ਅੱਗੇ ਅਗਲੇ ਪਾਸੋਂ ਆਓ, ਇੱਧਰ आगे से आ जाओ इधर।
ਦੇਵ ਆ ਜਾ ਕੇ ਯਾਰ।
ਇੱਕ ਮਿੰਟ, ਇੱਕ ਮਿੰਟ ਰੁਕ ਜਾ, ਆ ਲੈਂਦੇ, ਆ ਲੈਂਦੇ, ਆ ਲੈਂਦੇ। ਬੇਟਾ, ਇੱਥੋਂ ਨਾ ਇੱਥੇ ਹੀ ਬਾਈਟ ਕਰ ਲਈ, ਠੀਕ ਹੈ?
ਮੈਂ ਕਰ ਦਿੰਦਾ
ਚੌਧਰੀ ਮਦਨ ਲਾਲ ਬੱਗਾ, ਆਮ ਆਦਮੀ ਪਾਰਟੀ, ਅਮਨ ਬੱਗਾ ਖੁਰਾਨਾ ਜੀ।
जिंदाबाद, जिंदाबाद, जिंदाबाद।
ਜੀ। ਭੈਣ ਜੀ, ਅੱਜ ਕੀ ਕਹਿਣਾ ਚਾਹੁੰਦੇ, ਜਿਹੜਾ ਕਿ ਤਕਰੀਬਨ ਪਹਿਲਾਂ ਵੀ ਸਰਕਾਰਾਂ ਦੇ ਵਿੱਚ ਤਕਰੀਬਨ ਆਈਆਂ ਨੇ ਤੇ ਬੜਾ ਅੱਜ ਪ- ਜਿਹੜਾ ਇਸ ਏਰੀਏ ਦਾ ਵਿਕਾਸ ਹੋ ਰਿਹਾ ਵਾ, ਆਪਾਂ ਦੇਖ ਰਹੇ ਹਾਂ ਅੱਜ ਤਾਂ ਕਿੱਦਾਂ ਲੱਗ ਰਿਹਾ ਇੱਧਰ ਅੱਜ?
हमें हमें बहुत बहुत खुशी है इस चीज़ की। जो काम हमारा कभी नहीं हुआ था, जिसके लिए हम इतने धक्के खा रहे थे, वो हमारा घर बैठे अमन जी की वजह से घर बैठे काम हो गया।
हाँ, पहले ऐसे काम होते थे?
नहीं, कभी नहीं हुए।
हाँ, अब आप प- क्या लोगों को क्या कहना चाहते हैं इस एरिया?
हमारी अपनी आम आद- आदमी पार्टी जिंदाबाद है और जिंदाबाद रहेगी।
ਠੀਕ ਹੈ।
Thank you.
Sir, ਕੀ ਨਾਮ ਹੈ ਤੁਹਾਡਾ?
ਅਸ਼ੋਕ ਕੁਮਾਰ ਜੀ।
ਅਸ਼ੋਕ ਕੁਮਾਰ ਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਕਹਿਣਾ ਚਾਹੁੰਦਾ, ਜਿਹੜਾ ਪੱਚੀ ਤੀਹ ਸਾਲਾਂ ਪਹਿਲਾਂ ਕੋਈ ਕੰਮ ਨਹੀਂ ਹੋਇਆ, ਜਿਹੜਾ ਹੁਣ ਕੰਮ ਹੋ ਰਿਹਾ, ਕਦੀ ਨਹੀਂ ਹੋਇਆ। ਇਹ ਸਾਲ ਡੇਢ ਸਾਲ ਦੇ ਅੰਦਰ ਇੰਨੇ ਕੰਮ ਹੋ ਗਏ ਆ ਕਿ ਅਸੀਂ ਪੰਜਾਹ ਸਾਲ ਲਾਈਏ, ਪੰਜਾਹ ਸਾਲ ਵੀ ਨਹੀਂ ਕਰ ਸਕਦੇ। ਇੱਦਾਂ ਕੰਮ ਕੋਈ ਨਹੀਂ ਕਰ ਸਕਦਾ। ਇਹ ਮਦਨ ਲਾਲ ਜੀ ਬੱਗਾ ਤੇ ਅਮਨ ਬੱਗਾ ਜੀ ਕਰ ਰਹੇ ਆ।
ਠੀਕ ਹੈ ਜੀ। ਹਾਂਜੀ ਸਰ, ਕੀ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਚੌਧਰੀ ਮਦਨ ਲਾਲ ਜੀ ਬੱਗਾ ਹਰ ਘਰ ਦੇ ਵਿੱਚ ਜਾ ਕੇ ਆਪ ਔਰ ਅਮਨ ਬੱਗਾ ਜੀ ਘਰ ਘਰ ਜਾ ਕੇ ਆਪ ਪੁੱਛ ਰਹੇ ਨੇ ਵੀ ਤੁਹਾਨੂੰ ਕੋਈ ਤਕਲੀਫ ਹੈ ਦੱਸੋ, ਤੁਹਾਡਾ ਉਸੇ ਵੇਲੇ ਮਸਲਾ ਹੱਲ ਹੁੰਦਾ। ਨਾਲ ਹੀ ਬੰਦੇ ਹੁੰਦੇ ਖੜੇ, ਉਸੇ ਵੇਲੇ ਫੋਨ ਹੋ ਜਾਂਦਾ, ਉਸੇ ਵੇਲੇ ਘੰਟੇ ਅੱਧੇ ਘੰਟੇ 'ਚ ਬੰਦੇ ਆ ਕੇ ਸਾਰਾ ਮਸਲਾ ਹੱਲ ਕਰ ਜਾਂਦੇ ਨੇ, ਚਾਹੇ ਉਹ ਸੀਵਰੇਜ ਦਾ, ਚਾਹੇ ਪਾਣੀ ਦਾ, ਚਾਹੇ ਬਿਜਲੀ ਦੀਆਂ ਲਾਈਟਾਂ ਦਾ। ਜਦੋਂ ਫੋਨ ਕਰੋ ਉਸੇ ਵੇਲੇ ਫੋਨ, ਭਾਵੇਂ ਰਾਤੀ ਬਾਰਾਂ ਵਜੇ ਫੋਨ ਕਰੋ ਅਮਨ ਜੀ ਨੂੰ, ਉਸੇ ਵੇਲੇ ਫੋਨ ਚੱਕ ਲੈਂਦੇ ਨੇ। ਮੈਂ ਕਹਿੰਦਾ ਇਹਨਾਂ ਨੂੰ ਪਰਮਾਤਮਾ ਹੋਰ ਤਰੱਕੀ ਬਖਸ਼ੇ, ਚੌਧਰੀ ਸਾਹਿਬ ਨੂੰ, ਮਦਨ ਲਾਲ ਜੀ ਨੂੰ ਹੋਰ ਤਰੱਕੀਆਂ ਬਖਸ਼ੇ, ਕਾਮਯਾਬੀਆਂ ਬਖਸ਼ੇ, ਹੋਰ ਤਰੱਕੀਆਂ ਕਰਨ। ਜੈ ਭਾਰਤ, ਸਤਿ ਸ੍ਰੀ ਅਕਾਲ।
ਜੀ।
ਕਈ ਸਾਹਿਬ,
ਹਾਂਜੀ ਅਮਨ ਬੱਗਾ ਜੀ, ਅੱਜ ਤੁਹਾਡੇ ਵਾਰਡ ਦੇ ਵਿੱਚ, ਤੁਹਾਡਾ ਹਲਕਾ ਵੀ ਆ, ਵਾਰਡ ਵੀ ਆ, ਔਰ ਲੋਕਾਂ ਦੀ ਬੜੀ ਅਮ, ਚਿਰ ਤੋਂ ਮੰਗ ਸੀ ਇਹਦੇ ਖੰਭਿਆਂ ਦੀ ਵੀ, ਜਿਹੜੀ ਤਾਰਾਂ ਲਮਕਦੀਆਂ ਸੀਗੀਆਂ, ਲੋਕਾਂ ਦੇ ਕਾਫੀ ਨੁਕਸਾਨ। ਇਹ ਇਹ ਪਹਿਲਾਂ ਵੀ ਸਰਕਾਰਾਂ ਤੋਂ ਨਹੀਂ ਹੋਏ ਤੇ ਹੁਣ ਹੋਇਆ, ਇਹ ਕੀ ਕਹਿਣਾ ਚਾਹੁੰਦੇ ਆ? ਅੱਜ ਦੇਖੋ ਲੋਕਾਂ ਦਾ ਪਿਆਰ ਹੈ।
ਸਭ ਤੋਂ ਪਹਿਲੇ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ, ਕਿਉਂਕਿ ਸਾਰੀ ਸੰਗਤ ਦੇ ਸਹਿਯੋਗ ਨਾਲ ਅਗਰ ਕਦੀ ਵੀ ਕੋਈ ਡਿਵੈਲਪਮੈਂਟ ਹੁੰਦੀ ਹੈ ਤੇ ਸਭ ਦੇ ਸਹਿਯੋਗ ਨਾਲ ਹੁੰਦੀ ਹੈ। ਔਰ ਇਹ ਸਭ ਤੋਂ ਪਹਿਲੇ ਤਾਂ ਵਧਾਈ ਦੇ ਪਾਤਰ ਨੇ ਨਿਊ ਕਰਤਾਰ ਨਗਰ ਦੇ ਇਲਾਕਾ ਨਿਵਾਸੀ, ਕਿਉਂਕਿ ਇਸ ਏਰੀਏ 'ਚ ਬੜੀ ਪੁਰਾਣੀ ਦਿੱਕਤ ਸੀਗੀ, ਕਿਉਂਕਿ ਅ, ਮੇਰੇ ਵਾਰਡ ਦਾ ਮੈਂ ਕਹਿ ਸਕਦਾ, ਮੇਨ ਚੌਂਕ ਕਹਿ ਸਕਦਾ, ਇੱਥੋਂ ਟ੍ਰੈਫਿਕ ਵੀ ਬਹੁਤ ਨਿਕਲਦਾ ਸੀਗਾ ਔਰ ਵਾਇਰਿੰਗ ਔਰ ਕੁਝ ਖੰਭੇ ਟੁੱਟੇ ਹੋਏ ਸੀ, ਡੈਮੇਜ ਹੋ ਚੁੱਕੇ ਸੀਗੇ ਔਰ ਕਦੀ ਨਾ ਕਦੀ ਵੀ ਦੁਰਘਟਨਾ ਹੋ ਸਕਦੀ ਸੀ। ਮੈਂ ਮਾਣਯੋਗ ਐਮ ਐਲ ਏ ਬੱਗਾ ਜੀ ਨਾਲ ਜਦੋਂ ਗੱਲ ਕੀਤੀ, ਉਦੋਂ ਹੀ ਉਹਨਾਂ ਨੇ ਚੀਫ ਸਾਹਿਬ ਨੂੰ ਕਹਿ ਕੇ ਅ, ਇਹਦਾ ਐਸਟੀਮੇਟ ਅਪਰੂਵ ਕਰਾਤਾ। ਅੱਜ ਇੱਕ ਲੱਖ ਬਿਆਲੀ ਹਜ਼ਾਰ ਰੁਪਏ ਦੀ ਜੋ ਲਾਗਤ ਹੈ, ਜੋ ਸਰਕਾਰੀ ਖਜ਼ਾਨੇ ਚੋਂ ਬਿਜਲੀ ਬੋਰਡ ਨੂੰ ਦੇ ਦਿੱਤਾ ਗਿਆ ਹੈ ਔਰ ਉਹਦਾ ਕੰਮ ਅੱਜ ਅਸੀਂ ਸ਼ੁਰੂਆਤ ਕਰਾਤੀ ਹੈ। ਔਰ ਇਹਦੇ ਵਿੱਚ ਪੰਜ ਪੋਲ, then ਸੌ ਡੇਢ ਸੌ ਮੀਟਰ ਦੀ ਜਿਹੜੀ ਤਾਰ ਹੋਏਗੀ ਔਰ ਜਿਹੜੀ ਅਨਨੈਸੈਸਰੀ ਤਾਰਾਂ ਉਹ ਨਿਕਲ ਜਾਣਗੀਆਂ ਔਰ ਜਿਹੜੇ ਟੁੱਟੇ ਹੋਏ ਪੋਲ ਹੈ ਉਹ ਇੱਥੋਂ ਡਿਸਮੈਂਟਲ ਹੋ ਜਾਣਗੇ ਔਰ ਉਹਦੀ ਜਗ੍ਹਾ 'ਤੇ ਨਵੇਂ ਪੋਲ ਲੱਗ ਰਹੇ ਨੇ। ਔਰ ਮੈਂ ਸਭ ਤੋਂ ਪਹਿਲੇ ਵਧਾਈ ਦਿੰਦਾ ਸਾਰੇ ਇਲਾਕਾ ਨਿਵਾਸੀਆਂ ਨੂੰ, ਕਿਉਂਕਿ ਜਿਹੜਾ ਇਹ ਕੰਮ ਰੁਕਿਆ ਹੋਇਆ ਸੀ, ਤੁਸੀਂ ਸੁਣਿਆ ਹੀ ਆ, ਮੇਰੀ ਭੈਣਾਂ ਨੇ ਕਿਹਾ, ਬਿਲਕੁਲ ਇਹਨਾਂ ਦੇ ਸਹਿਯੋਗ ਨਾਲ ਹੀ ਹੋ ਰਿਹਾ ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਇੱਦਾਂ ਹੀ ਜਿੱਥੇ ਜਿੱਥੇ ਸਾਡੀ ਡਿਊਟੀ ਲਗਾਉਣਗੇ, ਅਸੀਂ ਉੱਦਾਂ ਹੀ ਕੰਮ ਕਰਾਂਗੇ।
ਸਰ, ਕ- ਜਿਹੜੇ ਹੁਣ ਤੇ ਖੰਭੇ ਲਗਾਏ ਗਏ ਨੇ, ਤੁਸੀਂ ਦੱਸਿਆ ਪੰਜ ਪੋਲ ਲਗਾਏ ਗਏ ਨੇ, ਵੀ ਹੋਰ ਵੀ ਲੱਗਣ ਵਾਲੇ ਹੈਗੇ ਨੇ ਜੇ ਕੰਮ?
ਦੇਖੋ, ਜਿੱਥੇ ਲੱਗੇਗੀ ਜ਼ਰੂਰਤ ਹੈ, ਜਿੱਥੇ ਸਾਨੂੰ ਲੱਗ ਰਿਹਾ ਕੋਈ ਡੈਮੇਜ ਪੋਲ ਹੈ, ਬਿਲਕੁਲ ਉੱਥੇ ਡੈਫੀਨੇਟਲੀ ਟਾਈਮ ਟੂ ਟਾਈਮ ਜ਼ਰੂਰ ਲੱਗਦਾ, ਬਟ ਉੱਥੇ ਜ਼ਰੂਰ ਅ, ਆਪਾਂ ਬਿਲਕੁਲ ਉਹਨੂੰ ਰਿਮੂਵ ਕਰਾਵਾਂਗੇ।
ਕਿਉਂਕਿ ਬਹੁਤ ਸਾਰੇ ਜਿਹੜੇ ਜੋ ਤੁਹਾਡਾ ਵਾਰਡ ਆ, ਤੁਹਾਡੇ ਜਾਣੀ ਬ- ਬਣਨ ਤੋਂ ਪਹਿਲਾਂ, ਤੁਹਾਡੇ ਐਮ ਐਲ ਏ ਸਾਹਿਬ ਦੇ ਬਣਨ ਤੋਂ ਪਹਿਲਾਂ ਵੀ ਲੋਕਾਂ ਨੇ ਕਾਫੀ ਮੁਸ਼ਕਲਾਂ ਦਾ ਸਾਹਮਣਾ, ਲੋਕਾਂ ਨਾਲ ਅਸੀਂ ਖੁਦ ਲੋਕਾਂ ਦੀ ਵਾਈਟ ਲੈਂਦੇ ਰਹੇ ਹਾਂ, ਲੋਕਾਂ ਦਾ ਕਾਫੀ ਲੋਕਾਂ ਦੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਵੇਂ ਲੋਕਾਂ ਦੇ ਜਾਂ ਆਉਂਦੀ ਗੱਡੀਆਂ ਦੇ ਵਿੱਚ ਤਾਰਾਂ ਫਸ ਜਾਂਦੀਆਂ ਸੀਗੀਆਂ ਜਾਂ ਸੜਕਾਂ ਦਾ ਬਹੁਤ ਬੁਰਾ ਹਾਲ ਹੁੰਦਾ ਸੀਗਾ, ਜਾਂ ਕਈ ਵਾਰੀ ਲੋਕਾਂ ਸ- ਲੋਕਾਂ ਦੇ ਐਕਸੀਡੈਂਟ ਵੀ ਹੁੰਦੇ ਸੀ ਜਦੋਂ ਟੋਏ ਹੁੰਦੇ ਸੀਗੇ।
ਹੂੰ ਹੂੰ
ਤੇ ਲੇਕਿਨ ਹੁਣ ਵੀ ਜਿਹੜਾ ਲੇਕਿਨ ਹੁਣ ਜਦੋਂ ਤੁਹਾਡੇ ਬਣਨ ਤੋਂ ਐਮ ਐਲ ਏ ਸਾਹਿਬ ਬਣ ਗਏ ਤੇ ਤੁਸੀਂ ਕੌਂਸਲ ਬਣ ਗਏ ਹੋ, ਉਹ ਤੁਸੀਂ ਲੋਕਾਂ ਨੂੰ ਇਹ ਸਹੂਲਤਾਂ ਦੇ ਰਹੇ ਹੋ, ਲੋਕਾਂ ਦਾ ਇੱਕ ਪਿਆਰ ਮਿਲਿਆ, ਕੀ ਕਹਿਣਾ ਚਾਹੁੰਦੇ ਹੁਣ ਇਹਨਾਂ ਨੂੰ?
<laughs> ਇਹ ਤਾਂ ਮੈਂ ਮੇਰੇ ਤੋਂ ਜ਼ਿਆਦਾ ਬੈਟਰ ਪਬਲਿਕ ਦੱਸ ਸਕਦੀ ਹੈ ਜਾਂ ਮੇਰੇ ਇਲਾਕਾ ਨਿਵਾਸੀ ਦੱਸ ਸਕਦੇ ਆ ਕਿ ਦੇਖੋ, ਇਹਨਾਂ ਨੇ ਅ, ਲਗਭਗ ਅੱਜ ਤੋਂ ਸਾਢੇ ਤਿੰਨ ਸਾਲ ਪਹਿਲੇ ਮਾਣਯੋਗ ਐਮ ਐਲ ਏ ਸਾਹਿਬ ਨੂੰ ਵਿਧਾਨ ਸਭਾ ਭੇਜਿਆ ਸੀ ਤੇ ਅੱਜ ਤੋਂ ਛੇ ਮਹੀਨੇ ਪਹਿਲੇ ਮੈਨੂੰ ਕਾਰਪੋਰੇਸ਼ਨ ਭੇਜਿਆ ਸੀਗਾ। ਇਹਨਾਂ ਦਾ ਹੀ ਆਸ਼ੀਰਵਾਦ ਹੈ। ਔਰ ਕੰਮ ਦੀ ਗੱਲ ਅਗਰ ਗੱਲ ਕਰਾਂ ਤੇ ਮੇਰੇ ਤੋਂ ਪਹਿਲੇ ਅ, ਸਾਰਿਆਂ ਨੇ ਅ, ਮਾਣਯੋਗ ਜਿੰਨੇ ਵੀ ਇਲਾਕਾ ਨਿਵਾਸੀ ਖੜ੍ਹੇ ਨੇ, ਦੱਸਿਆ ਉਹਨਾਂ ਨੇ ਕਿ ਕੰਮਾਂ ਦੀ ਤਾਂ ਕੋਈ ਦਿੱਕਤ ਨਹੀਂ ਹੈਗੀ। ਜਿੱਥੇ ਡਿਵੈਲਪਮੈਂਟ ਦੀ ਅਗਰ ਗੱਲ ਕੀਤੀ ਜਾਵੇ, ਅਗਰ ਕਿੱਥੇ ਇਹਨਾਂ ਦੀ ਲੱਗਦਾ ਵੀ ਹੈ, ਉੱਥੇ ਪਹਿਲ ਦੇ ਆਧਾਰ ਤੇ ਕੰਮ ਹੋ ਰਹੇ ਨੇ। ਤਾਂ ਇਹ ਅਗਰ ਤੁਸੀਂ ਮੇਰੇ ਵਾਰਡ ਦੀ ਗੱਲ ਕਰੋਗੇ, ਤੁਸੀਂ ਦੇਖ ਰਹੇ ਹੋ ਚਾਰੇ ਪਾਸੇ ਸੜਕਾਂ ਦਾ ਡਿਵੈਲਪਮੈਂਟ ਹੈ, ਜਿੱਥੇ ਕੋਈ ਵਾਟਰ ਸਪਲਾਈ।